ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ।
ਕਿੰਨੇ ਵਿਆਹ ਦੂਸਰਾ ਕਰਾ ਲਿਆ?
ਉਹਦੇ ਘਰ ਵਾਲੇ ਨੇ।
ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਅੰਦਰ ਹੀ ਰਹਿੰਦਾ ਸੀ ਅੰਮ੍ਰਿਤਸਰ ਸੀ।
ਉਹ ਖੁੱਲਾ ਚੈਲੰਜ ਕਰਕੇ ਚਲਾ ਗਿਆ ਕਿ ਮੈਂ ਜਾਣਦਾ ਨਹੀਂ।
ਖੁੱਲਾ ਚੈਲੰਜ किया?
ਖੁੱਲਾ ਚੈਲੰਜ ਕਰਕੇ ਗਿਆ।
ਇਸ਼ਕ ਮੁਸ਼ਕ ਦੇ ਚੱਕਰ ਵਿੱਚ ਕੋਈ ਭਾਗਾਂ ਵਾਲਾ ਹੁੰਦਾ ਜਿਹਦਾ ਪਿਆਰ ਸਿਰੇ ਚੜ੍ਹਦਾ ਹੈ। ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ। ਪਹਿਲਾਂ ਹੋਇਆ ਪਿਆਰ, ਫਿਰ Love Marriage, ਬਾਅਦ ਵਿੱਚ ਧੋਖਾ। ਧੋਖਾ ਉਸ ਵਕਤ ਜਦੋਂ ਕੁੜੀ 8 ਮਹੀਨੇ ਗਰਭਵਤੀ ਸੀ। ਇਹ ਮਾਮਲਾ ਅੰਮ੍ਰਿਤਸਰ ਦਾ, ਜਿੱਥੇ ਅੰਮ੍ਰਿਤਸਰ ਦੇ ਇੱਕ ਮਹਿਤਪੁਰ ਇਲਾਕੇ ਦੇ ਇੱਕ ਨੌਜਵਾਨ ਵੱਲੋਂ ਰਾਜਪੁਰੇ ਦੀ ਕੁੜੀ ਨਾਲ ਘਰ ਦੀ ਰਜ਼ਾਮੰਦੀ ਬਿਨਾਂ ਵਿਆਹ ਕਰਵਾ ਲਿਆ, ਜੋ ਕਿ ਸਾਲ ਤੋਂ ਵੱਧ ਹੋ ਗਿਆ। ਉਸ ਨੂੰ ਛੱਡ ਕੇ ਦੂਜਾ ਵਿਆਹ ਕਰਵਾ ਲਿਆ। ਕਿੰਨੀ ਮਾੜੀ ਗੱਲ ਹੈ ਕਿ ਇਹ ਧੀ ਭੈਣ ਦੀ ਜ਼ਿੰਦਗੀ ਰੋਲ ਦਿੱਤੀ ਗਈ। ਲੜਕੀ ਦੇ ਪਰਿਵਾਰ ਦੇ ਮੈਂਬਰਾਂ ਵੱਲੋਂ ਅੰਮ੍ਰਿਤਸਰ ਪੁਲਿਸ ਨੂੰ ਦਰਖਾਸਤ ਦਿੱਤੀ ਗਈ, ਤਾਂ ਪੁਲਿਸ ਵੱਲੋਂ ਇਸ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਗਈ।
ਇਹ ਅੰਮ੍ਰਿਤਸਰ ਦਾ ਰਹਿਣ ਵਾਲਾ, ਮੋਗਮਪੁਰਾ, ਬਿੱਲੇ ਵਾਲੇ ਚੌਂਕ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਸੀ?
ਮੈਂ ਰਾਜਪੁਰਾ।
ਅੱਛਾ, ਤੇ ਤੁਹਾਡਾ ਵਿਆਹ ਕਿੱਥੇ ਹੋਇਆ ਸੀ?
ਵਿਆਹ ਇੱਥੇ ਹੀ ਅੰਮ੍ਰਿਤਸਰ ਹੋਇਆ ਸੀ ਗੁਰਦੁਆਰੇ ਵਿੱਚ।
ਅੱਛਾ।
ਫਿਰ ਹੁਣ ਕੀ ਗੱਲ ਹੋਈ ਹੈ ਜੀ?
ਹੁਣ ਉਹਨੇ ਦੂਜਾ ਵਿਆਹ ਕਰਾ ਲਿਆ, ਹੁਣ ਮੈਂ ਪ੍ਰੈਗਨੈਂਟ, 8ਵਾਂ ਮਹੀਨਾ ਲੱਗ ਗਿਆ ਮੈਨੂੰ।
ਤੇ ਤੁਹਾਨੂੰ ਹੁਣ
ਤਾਂ ਤੁਹਾਨੂੰ ਪਤਾ ਨਹੀਂ ਲੱਗਾ ਕਿ ਉਹਨੇ ਦੂਸਰਾ ਵਿਆਹ ਕਰਾਇਆ ਵਾ?
ਨਹੀਂ, ਸਾਨੂੰ ਪਤਾ ਨਹੀਂ ਚੱਲਿਆ, ਬਾਅਦ ਚ ਪਤਾ ਚੱਲਿਆ ਜਦ ਉਹਨੇ ਵਿਆਹ ਕਰਾ ਲਿਆ।
ਹੁਣ ਤੁਹਾਡੇ ਨਾਲ ਨਹੀਂ ਰਹਿੰਦਾ ਉਹ?
ਨਹੀਂ, ਸਾਡੇ ਨਾਲ ਨਹੀਂ ਰਹਿੰਦਾ।
ਮੈंने ਆਪਣੀ ਬੇਟੀ ਦੀ ਮੈਰਿਜ ਕੀਤੀ ਸੀਗੀ ਇੱਕ ਸਾਲ। ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ।
ਕਿੰਨੇ ਵਿਆਹ ਦੂਸਰਾ ਕਰਾ ਲਿਆ ਜੀ?
ਉਹਦੇ ਘਰ ਵਾਲੇ ਨੇ।
ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਸੀ। ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ, ਇੱਧਰ ਹੀ ਰਹਿੰਦੇ ਸੀ ਅੰਮ੍ਰਿਤਸਰ।
ਮੁਗਮਪੁਰੇ ਇੱਧਰ ਰਹਿੰਦਾ ਹੈ।
ਮੋਗਮਪੁਰੇ।
ਉਹਨੇ ਵਿਆਹ ਦੂਸਰਾ ਕਦੋਂ ਕਰਾਇਆ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈंने 17 ਮਾਰਚ ਨੂੰ ਵਿਆਹ ਕਰਵਾਇਆ ਸੀ, ਮੈਨੂੰ 10-15 ਦਿਨ ਪਤਾ ਹੀ ਲੱਗ ਗਿਆ, 10 ਦਿਨ ਤੱਕ ਹੀ।
ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਣਾ ਹੈ ਕੋਈ ਕੁੜੀ ਨੂੰ?
ਨਹੀਂ ਜੀ।
ਤੇ ਇਹ ਕੁੜੀ ਤੁਹਾਡੀ ਹੁਣ ਪ੍ਰੈਗਨੈਂਟ ਹੈਗੀ ਆ?
ਇਸ
ਹਾਂਜੀ, ਪ੍ਰੈਗਨੈਂਟ ਹੈ, ਉਹਨੂੰ 8ਵਾਂ ਮਹੀਨਾ ਹੈ।
ਤੇ ਤੁਸੀਂ ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ ਪ੍ਰੈਗਨੈਂਟ ਹੈ?
ਹਾਂਜੀ, ਪਤਾ ਉਸਨੂੰ।
ਤੇ ਉਹ ਕੀ ਕਹਿ ਰਿਹਾ ਹੁਣ?
ਉਹ ਤਾਂ ਕਹਿ ਰਿਹਾ ਬਸ, ਕਹਿੰਦਾ ਮੈਂ ਕੋਈ ਖਰਚਾ ਨਹੀਂ ਦੇਣਾ, ਕੁਝ ਨਹੀਂ, ਮੈਨੂੰ ਚਾਹੇ ਅੰਦਰ ਕਰਵਾ ਦਿਓ। ਕਹਿੰਦਾ ਮੇਰਾ ਤਾਂ ਹੈ ਹੀ ਨਹੀਂ, ਹੈ ਹੀ ਉਹਦਾ ਬੱਚਾ।
शादी कर ली थी अपनी मर्जी से, आज वो बहुत परेशान है। अब इसको कहाँ लेके जाऊँ?
वो लड़का अभी आपके संपर्क में है?
मेरे सर पर पे कोई नहीं है। वो खुला चैलेंज करके चला गया कि मैं जानता नहीं इसको।
खुला चैलेंज किया है? क्या क्या बोला आपको उसने?
खुला चैलेंज करके गया कि मैं इसकी किसी को नहीं जानता यहाँ पे।
अच्छा।
अब लड़की आपकी प्रेग्नेंट है?
लड़की मेरी प्रेग्नेंट है, 8वें महीने इसको लगा हुआ है। अब इसको कहाँ लेके।
ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ।
ਤੇ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਹਿੰਦਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ ਜਿਹਨੇ ਸਾਹਮਣੇ ਆ ਗਈ ਤੇ ਬਣੂ ਗੱਲ।
ਤੇ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਏ?